Hello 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 hello. ਕਾਕੂ ਓਏ!
ਮੌਸਮ ਚੇਂਜ ਹੋ ਗਿਆ ਇੱਕਦਮ।
ਹਾਂ, ਬੱਦਲਵਾਈ ਹੋ ਗਈ। ਮੀਂਹ ਆ ਜਾਵੇ ਤੇ ਮੌਸਮ ਠੰਡਾ ਹੋ ਜਾਵੇ। ਇਸ ਪਾਸੇ ਬੱਦਲਵਾਈ ਦੇ ਆਸਾਰ ਹੈਗੇ ਆ। ਇੱਧਰ ਗਰਜ ਰਹੇ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਹੈ। ਵਿੱਚ ਵਿੱਚ ਔਲੇ ਵੀ ਪੈ ਰਹੇ ਆ ਠੰਡੇ ਠੰਡੇ, ਸ਼ੀਸ਼ੇ ਠੰਡੇ ਹੋ ਗਏ ਆ ਬਾਰਿਸ਼ ਦੀਆਂ ਬੂੰਦਾਂ। ਆਹਾ ਹਾ ਹਾ। ਇਸ ਤੋਂ ਬਾਅਦ ਅਸੀਂ ਨੈਣਾ ਦੇਵੀ ਟੈਂਪਲ ਜਾਵਾਂਗੇ। rewalsar ਤੋਂ ਟੈਕਸੀ ਕਰਕੇ ਫਿਰ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਇਹ ਲੋਟਸ ਲੇਕ ਇੱਥੋਂ ਸ਼ੁਰੂ ਕਰਦੇ ਅਸਲ 'ਚ ਏਦਾਂ ਰਾਉਂਡ ਲਾ ਕੇ ਪੂਰਾ, ਤੇ ਇੱਥੇ ਪਰਿਕਰਮਾ ਫਿਰ ਸਮਾਪਤ ਕਰਦੇ। ਤੇ ਆਹ ਪਿੱਛੇ ਸਟੈਚੂ ਹੈ ਜੀ ਪੂਰਾ। ਇਹ ਸਾਰਾ ਜਿਹੜਾ ਏਰੀਆ, ਇਹ ਜਿਹੜਾ ਉੱਤੋਂ ਤੁਸੀਂ ਸਟੈਚੂ ਵੇਖਿਆ, ਉਹਦੇ ਅੰਦਰ ਇਹ ਮੋਨੈਸਟਰੀ ਬਣੀ ਹੈ। ਦਰਸ਼ਨ ਕਰੇ ਜੀ ਹੁਣ ਅੰਦਰ ਮੋਨੈਸਟਰੀ ਦੇ। ਅਸੀਂ ਮੋਨੈਸਟਰੀ ਲੈ ਸੀ ਗੱਡੀ, ਸਮਾਨ ਅਸੀਂ ਰੱਖਤਾ ਸਾਰਾ।
ਫਿਰ ਉੱਪਰ ਕੇਵ, ਲੇਕ, ਨੈਣਾ ਦੇਵੀ ਮੰਦਿਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਸੋਹਣੀ ਸਵੇਰ rewalsar ਤੋਂ। ਤੇ ਅਸੀਂ ਉੱਠ ਗਏ ਜੀ, ਤਿਆਰੀ ਕਰ ਲਈ ਹੈ ਸਾਰੀ। ਮੈਂ ਤੁਹਾਨੂੰ ਦਿਖਾਣਾ ਬਾਅਦ ਦੇ ਵਿੱਚ। ਰੂਮ ਅਸੀਂ ਕੱਲ ਲੈ ਲਏ ਸੀ, ਤੁਹਾਨੂੰ ਦਿਖਾਉਂਦੇ ਹਾਂ। ਤੇ ਅਸੀਂ ਹੁਣ ਚੈੱਕ ਆਊਟ ਕਰ ਰਹੇ ਹਾਂ ਇੱਥੋਂ। ਅੱਜ ਦਾ ਪ੍ਰੋਗਰਾਮ ਹੈਗੇ ਆ, ਅਸੀਂ ਅੱਜ ਜਾਵਾਂਗੇ।
ਅਹ ਇੱਥੋਂ ਦਸ ਕੁ ਕਿਲੋਮੀਟਰ ਤੇ ਕੇਵ ਹੈ, ਜਿੱਥੇ ਹਾਂ ਬੜੀ ਵਧੀਆ ਹਿਸਟੋਰੀਕਲ ਪਲੇਸ ਹੈ।
ਇਸ ਹਾਂ, ਇਸ ਲੇਕ ਨਾਲ ਜੁੜੀ ਹੋਈ ਜਿਹੜੀ rewalsarlake ਹੈ, ਕੇਵ ਉੱਥੇ ਬਣੀ ਹੋਈ ਹੈ। ਉਸ ਤੋਂ ਪਹਿਲਾਂ ਇੱਕ ਲੇਕ ਵੀ ਆਊਗੀ ਤੇ ਲਾਸਟ ਦੇ ਵਿੱਚ ਅਹ, ਮਾਤਾ ਨੈਣਾ ਦੇਵੀ ਟੈਂਪਲ ਵੀ ਹੈਗੇ।
ਨੈਣਾ ਦੇਵੀ।
ਹਾਲਾਂਕਿ ਰਸਤੇ ਕਾਫੀ ਖਰਾਬ ਨੇ ਇੱਥੇ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰਾ ਕੁਝ ਦਿਖਾਉਣ ਦੀ। ਤੇ ਫਿਲਹਾਲ ਅਸੀਂ ਹੁਣ ਚੱਲੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਉਸ ਤੋਂ ਬਾਅਦ ਗੱਡੀਆਂ ਉਧਰ ਹੀ ਖੜੀਆਂ।
ਹਾਂਜੀ ਹਾਂ, ਤੇ ਬਸ ਫਿਰ ਹੁਣ ਪੈਕਿੰਗ ਹੋ ਗਈ ਹੈ ਤੇ ਹੁਣ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਹੋਰ ਐਕਸਪਲੋਰ ਕਰਦੇ ਹਾਂ rewalsar ਨੂੰ।
rewalsar. ਤੇ ਹੁਣ ਮੈਂ ਤੁਹਾਨੂੰ ਰੂਮ ਦਿਖਾਣਾ ਕਿ ਸਾਡੇ ਕੋਲ ਦੋ ਰੂਮ ਸੀ ਇੱਥੇ rewalsar ਜਿਹੜੇ ਮੋਨੈਸਟਰੀ ਬਣੀ ਹੋਈ ਹੈ। ਇਹ ਸਾਡੇ ਕੋਲ ਰੂਮ ਸੀ rewalsar ਮੋਨੈਸਟਰੀ ਦੇ ਵਿੱਚ। ਅਸੀਂ ਇਹ ਦੋ ਰੂਮ ਲਿੱਤੇ ਸੀ ਤੇ ਇੱਕ ਇੱਧਰ ਬਾਥਰੂਮ ਹੈ ਅਟੈਚ ਤੇ ਇੱਕ ਰੂਮ ਇਸ ਪਾਸੇ ਆ। ਸਾਡੀ ਸਾਰੀ ਟੀਮ ਤੇ ਆ ਕਮਾਂਡਰ। ਚਲੋ ਫਿਲਹਾਲ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਆਪਾਂ ਚੈੱਕ ਆਊਟ ਕਰਾਂਗੇ ਮੋਨੈਸਟਰੀ ਤੋਂ।
ਨੀਂਦ ਬਹੁਤ ਵਧੀਆ ਸੀਗੀ, ਫਰੈਸ਼ ਹੋ ਗਿਆ ਤੇ ਹੁਣ ਨਵੀਂ ਸਵੇਰ ਨਵੀਂ ਤਾਜ਼ਗੀ ਦੇ ਨਾਲ।
ਇਹ ਗੇਟ ਆਪਣਾ ਮੋਨੈਸਟਰੀ ਦਾ, ਇਸ ਪਾਸੇ ਮੋਨੈਸਟਰੀ। ਇਹ ਇੱਧਰ ਮਾਰਕੀਟ ਹੈ rewalsar ਦੇ, ਜੇ ਕਿਸੇ ਨੇ ਕੋਈ ਸਮਾਨ ਵਗੈਰਾ ਲੈਣਾ ਤਾਂ ਇੱਥੇ ਸਸਤਾ ਵਧੀਆ ਰੇਟ ਤੇ ਮਿਲ ਜਾਂਦਾ। ਇਹ ਗੁਰਦੁਆਰਾ ਸਾਹਿਬ ਦੇ ਰਸਤੇ ਦੇ ਵਿੱਚ ਇਸ ਪਾਸੇ rewalsarlake ਹੈ। ਇਹ ਇਹ ਰਸਤਾ ਤੇ ਇਹਦੇ ਨਾਲ ਨਾਲ ਜਿਹੜਾ ਰਸਤਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਆ। ਉੱਤਲੇ ਪਾਸੇ ਗੁਰਦੁਆਰਾ ਸਾਹਿਬ ਦਾ ਰਾਹ ਹੈ, ਮੇਨ ਗੇਟ ਹੈ ਤੇ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬਣਿਆ। ਉਹ ਸਾਹਮਣੇ ਪਾਰਕਿੰਗ ਹੈ ਉੱਥੇ, ਤੇ ਉੱਥੇ ਤਕਰੀਬਨ ਜਿਹੜੇ ਇੱਥੇ ਮੋਨੈਸਟਰੀ ਵਗੈਰਾ ਦੀ ਉਹ ਸਾਂਝੀ ਪਾਰਕਿੰਗ ਹੈ, ਉੱਥੇ ਗੱਡੀਆਂ ਪਾਰ ਕਰਕੇ ਆਉਂਦੇ ਨੇ ਸਾਰੇ।
ਇਹ ਇਧਰੋਂ ਆ ਰਹੀ ਸਾਡੀ ਸਾਰੀ ਟੀਮ, ਬੱਚੇ, ਇਹ ਸਰ, ਇਹ ਸਾਈਡ rewalsar lake ਵਿੱਚ। ਚਲੋ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਫਿਰ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਅੱਗੇ ਜਾਵਾਂਗੇ, ਅਗਲੀ ਜਿਹੜੀ ਡੈਸਟੀਨੇਸ਼ਨ ਹੈ ਉੱਥੇ ਜਾਵਾਂਗੇ। ਅਸੀਂ ਵੀ ਬਲੌਗ ਬਣਾ ਰਹੀ ਹੈ। ਕਾਫੀ ਚੜ੍ਹਾਈ ਤੇ ਗੁਰਦੁਆਰਾ ਸਾਹਿਬ ਬਣਿਆ। ਉਹ ਸਾਹਮਣੇ ਗੱਡੀਆਂ ਪਾਰਕ ਕਰੀਆਂ, ਉੱਥੇ ਗੱਡੀਆਂ ਖੜੀਆਂ ਨੇ ਸਾਡੀਆਂ। ਇੱਥੇ ਕਿੰਨਾ ਆਰਾਮ ਆਉਂਦਾ ਨਾ, ਕਿੰਨਾ ਆਰਾਮ ਆਉਂਦਾ। ਆ ਦਰਖਤ ਥੱਲੇ ਖੜੇ ਆ। ਵੈਸੇ ਇੱਥੇ ਗਰਮੀ ਹੈ, ਹਾਈਟ ਤੇ ਹੈਗੇ ਪਰ ਗਰਮੀ ਬਹੁਤ ਜ਼ਿਆਦਾ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਪਹਾੜ ਜਿਹੜੇ ਹੈਗੇ, ਉਹ ਸਾਹਮਣੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਨੇ ਤੇ ਸਾਹਮਣੇ ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦਾ ਰਾਹ। ਉਹ ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ। ਇੱਧਰ ਪਾਰਕਿੰਗ ਕੱਲ ਦੇ ਬਲੌਗ 'ਚ ਵੀ ਦਿਖਾਇਆ ਸੀ। ਹੁਣ ਮੱਥਾ ਟੇਕਦੇ ਹਾਂ, ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਮਿਲਦੇ ਆ ਤੁਹਾਨੂੰ। ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ, ਇੱਥੇ ਜੋੜੇ ਲਾਉਂਦੇ ਹਾਂ, ਫਿਰ ਚੱਲਦੇ ਜੀ। ਲੰਗਰ ਪ੍ਰਸ਼ਾਦਾ ਅਸੀਂ ਛਕ ਲਿਆ ਤੇ ਮੱਥਾ ਟੇਕ ਲਿਆ।
ਹੁਣ ਅਸੀਂ ਪਹਿਲਾਂ ਲਗੇਜ ਚੱਕਦੇ ਹਾਂ ਆਪਣੇ ਹੋਟਲ ਚੋਂ, ਸਮਾਨ ਚੱਕ ਕੇ ਫਿਰ ਉੱਪਰ ਕੇਵ, ਲੇਕ, ਨੈਣਾ ਦੇਵੀ ਮੰਦਿਰ।
ਉਹਨਾਂ ਨੂੰ ਕਹਿ ਦੋ ਵੀ ਉੱਥੇ ਖੜ ਜਾਣਗੇ ਛਾਂ 'ਚ। ਤੁਸੀਂ ਛਾਂ 'ਚ ਖੜੋ, ਗੱਡੀਆਂ ਲੈ ਕੇ ਆਏ ਸੀ।
ਉਹ ਉੱਥੇ ਬੁਲਡੋਜ਼ਰ ਕੋਲ ਚੱਲੋ, ਜੱਸੂ ਚਾਬੀ ਦੇ।
ਚਲੋ ਦਸ ਮਿੰਟ ਚੱਲੋ, ਤੁਸੀਂ ਛਾਂ 'ਚ ਖੜੋ, ਅਸੀਂ ਆਏ। ਇੱਧਰ ਫਿਲਹਾਲ ਖੜੀਆਂ ਜੀ ਗੱਡੀਆਂ। ਅਸੀਂ ਯੂਨੀਵਰਸਿਟੀ ਲਿਆਏ ਸੀ ਗੱਡੀ, ਸਮਾਨ ਅਸੀਂ ਰੱਖਤਾ ਸਾਰਾ। ਇੱਧਰ ਵੀ ਸਮਾਨ ਸਾਡਾ ਓਕੇ ਹੋ ਗਿਆ, ਛੋਟੇ ਛੋਟੇ ਓਕੇ। ਹਾਂ, ਇਹਦੇ ਵੀ ਰੱਖ ਦੋ, ਇਹਦੇ ਵੀ ਰੱਖ ਦੋ, ਇੱਧਰਲੇ ਪਾਸੇ ਨੂੰ ਰੱਖ ਦੇ ਪਾਣੀ। ਤੇ ਤਿਆਰੀ ਸਾਡੀ ਹੋ ਗਈ ਹੈ। ਅਸੀਂ ਉਹ ਉੱਤੇ ਦੀ ਸਫ਼ਰ ਕਰਨਾ ਉਹ ਪਹਾੜ ਦੇ, ਤੇ ਫਿਰ ਤੁਹਾਨੂੰ ਹੁਣ ਅੱਗੇ ਜਾ ਕੇ ਜੁਆਇਨ ਕਰਦੇ ਹਾਂ। ਫਿਲਹਾਲ ਸਮਾਨ ਵਗੈਰਾ ਸਾਡਾ ਹੋ ਗਿਆ, ਸਾਰਾ ਸਾਰਾ ਹੋ ਗਿਆ। ਚੱਲਦੇ ਜੀ, ਵਾਟਰ ਕੂਲਰ ਭਰਦੇ ਹਾਂ। ਕੈਂਪਰ ਹੈਗਾ ਇੱਥੇ, ਵਾਟਰ ਕੂਲਰ ਲੱਗਿਆ ਹੋਇਆ, ਇੱਧਰ ਭਰਦੇ ਹਾਂ ਜੀ ਪਾਣੀ। ਆ ਜਾਊਗਾ? ਕਿੰਨਾ ਕੁ ਆਊਗਾ ਪਾਣੀ?
ਲਓ ਜੀ, ਅਸੀਂ ਉਹ ਪਿੱਛੇ ਗੱਡੀ ਪਾਰਕ ਕਰਤੀ ਹੈ, ਉੱਥੇ ਪਾਰਕਿੰਗ 'ਚ ਲਾਤੀ ਗੱਡੀ। ਪਾਰਕਿੰਗ ਦੇ ਸਾਈਡ ਤੇ ਜਗ੍ਹਾ ਸੀ। ਆ ਜਿਹੜਾ ਸਟੈਚੂ ਹੈ ਪਿੱਛੇ, ਜਿਹੜਾ ਕੱਲ ਆਪਾਂ ਥੱਲੇ ਦੇਖ ਰਹੇ ਸੀ, ਅਹ padmasambhava Guru ji ਦਾ ਜਿਹੜਾ ਸਟੈਚੂ ਹੈ, ਉੱਥੇ ਹੁਣ ਅਸੀਂ ਪਹੁੰਚੇ ਤੇ ਉਹ ਦੇਖਾਂਗੇ, ਬੜਾ ਵਧੀਆ ਹੈਗਾ। ਇਹ ਸਾਹਮਣੇ ਸਟੈਚੂ ਹੈ, ਇੱਕ ਮੈਂ ਦੂਜੇ ਪਾਸੇ ਦਿਖਾ, ਆਹ ਸਾਹਮਣੇ ਸਟੈਚੂ ਹੈ ਗੁਰੂ padmasambhava, ਜਿਹੜੇ ਗੁਰੂ ਨੇ ਬੁੱਧਿਸਟ ਗੁਰੂ ਉਹਨਾਂ ਦਾ, ਤੇ ਅਸੀਂ ਉੱਥੇ ਪਹੁੰਚੇ। ਬਹੁਤ ਵੱਡਾ ਸਟੈਚੂ ਹੈ। ਪੂਰੀ ਜਿਹੜੀ ਆਪਣੀ rewalsar ਪੂਰੇ ਏਰੀਆ ਦੇ ਵਿੱਚੋਂ ਦੂਰ ਤੋਂ ਇਹ ਦਿਖਾਈ ਦਿੰਦਾ। ਤੇ ਅਸੀਂ ਹੁਣ ਉਹਨਾਂ ਕੋਲ ਪਹੁੰਚੇ ਹਾਂ ਤੇ ਅਸੀਂ ਬਾਕੀ ਦੇਖਦੇ ਹਾਂ ਥੱਲੇ ਜਾ ਕੇ। ਆਹ ਰਸਤਾ ਥੱਲੇ, ਗੱਡੀ ਉੱਤੇ ਪਾਰਕ ਲਾਈ ਸੀ, ਆਹ ਥੱਲੇ ਦੀ ਰਸਤਾ ਜਾ ਰਿਹਾ। ਜੱਸ ਤੇ ਜੋਤ ਅੱਗੇ ਜਾ ਰਹੇ ਨੇ। ਥੋੜਾ ਸੰਭਲ ਕੇ ਚੱਲਣਾ ਪੈਣਾ ਕਿਉਂਕਿ ਇੱਥੇ ਥੋੜਾ ਸਲਿੱਪਰੀ ਹੈਗੇ। ਤੇ ਥੱਲੇ ਉਤਰਨਾ ਵੀ ਕਾਫੀ ਥੱਲੇ ਉਤਰ ਕੇ ਇਹ ਜਿਹੜਾ ਰਸਤਾ ਉੱਥੇ ਬਣਦਾ ਸਟੈਚੂ ਜਿਹੜਾ ਗੁਰੂ ਜੀ ਦਾ, ਉਹ ਉੱਥੇ ਤੱਕ ਪਹੁੰਚਿਆ। ਥੋੜਾ ਸੰਭਲ ਕੇ ਚੱਲਣਾ ਪੈਣਾ। ਬੇਟਾ, ਇੱਧਰੋਂ ਥੱਲੇ ਜਾਣਾ ਪੈਣਾ, ਇੱਥੋਂ ਸ਼ਾਇਦ ਐਂਟਰੈਂਸ ਹੈਗੀ ਹੈ। ਤੇ way to temple, way to temple ਹੈ। ਤੇ ਆਪਾਂ ਨੂੰ ਆ ਪਿੱਛੇ ਸਟੈਚੂ ਬਣਿਆ ਤੇ ਰਸਤਾ ਇਸ ਪਾਸੇ ਹੈ। ਹੁਣ ਆਪਾਂ ਥੱਲੇ ਦੀ ਜਾਂਦੇ ਹਾਂ। ਇਹ ਹੈ ਜੀ ਪੂਰਾ ਸਟੈਚੂ, ਬਹੁਤ ਹਾਈਟ ਤੱਕ ਹੈ, ਉੱਤੇ ਤੱਕ ਇਹ ਹੈਗੇ। ਤੇ ਇੱਥੇ ਸ਼ੂਜ਼ ਲਾਵਾਂਗੇ ਆਪਾਂ, ਕਾਂਚ ਖੋਲ ਕੇ ਫਿਰ ਦਰਸ਼ਨ ਕਰਦੇ ਹਾਂ। ਇੱਧਰ ਆ ਜਾਓ। ਚੜ੍ਹਨ ਦੀ ਕੋਸ਼ਿਸ਼ ਨਾ ਕਰੋ, ਉਹ ਲਿਖਿਆ। ਇਹ ਅੰਦਰੋਂ ਜੀ ਸਟੈਚੂ ਜਿਹੜਾ ਬਣਿਆ, ਉਹਨਾਂ ਦੇ ਅੰਦਰ ਮੋਨੈਸਟਰੀ ਬਣੀ ਹੋਈ ਹੈ। ਇਹ ਚੀਜ਼ ਅੰਦਰ ਹੈਗੀ ਹੈ। ਇਸ ਪਾਸੇ ਕੁਝ ਟੂਰਿਸਟ ਪਹਿਲਾਂ ਪਹੁੰਚੇ ਤੇ ਇਹ ਕੰਧਾਂ ਤੇ ਸਾਰੀ ਜਿਹੜੀ ਹੈ ਬੁੱਧਿਸਟ ਨਾਲ ਰਿਲੇਟਡ ਚਿੱਤਰਕਾਰੀ ਜਿਹੜੀ ਉਹ ਕੀਤੀ ਹੋਈ ਹੈ। ਤੇ ਇਹ ਗੁਰੂ ਮਹਾਤਮਾ ਬੁੱਧ ਜੀ ਦਾ ਸਟੈਚੂ ਹੈ। ਤੇ ਇੱਥੇ ਮੱਥੇ ਮੱਥਾ ਟੇਕਦੇ ਹਾਂ, ਫਿਰ ਆਪਾਂ ਬਾਹਰ ਤੋਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਰਾ ਅੰਦਰੋਂ ਮੋਨੈਸਟਰੀ ਬਣੀ ਹੋਈ ਹੈ ਜੀ। ਇੱਥੇ ਲੋਕ ਆਉਂਦੇ ਨੇ ਤੇ ਆਪਣੀ ਸ਼ਰਧਾ ਮੁਤਾਬਕ ਮੱਥਾ ਟੇਕਦੇ ਨੇ। ਇਹ ਸਾਰਾ ਇਹ ਸਾਰਾ ਜਿਹੜਾ ਏਰੀਆ, ਇਹ ਜਿਹੜਾ ਉੱਤੋਂ ਤੁਸੀਂ ਸਟੈਚੂ ਵੇਖਿਆ, ਉਹਦੇ ਅੰਦਰ ਇਹ ਮੋਨੈਸਟਰੀ ਬਣੀ ਹੈ। ਸਟੈਚੂ ਦੇ ਇਹ ਅੰਦਰ ਹੈ ਸਾਰਾ। ਤੇ ਆਜੋ ਅੱਗੇ ਵੀ ਵੇਖਦੇ ਹਾਂ ਆਪਾਂ।
ਬਹੁਤ ਵੱਡੀ ਹੈ, ਬੜਾ ਪੀਸਫੁਲ ਇਹ ਏਰੀਆ ਤੇ ਇੱਥੇ ਬੰਦਾ ਕੋਈ ਮੈਡੀਟੇਸ਼ਨ ਵੀ ਕਰ ਸਕਦਾ। ਜਦੋਂ ਵੀ ਤੁਸੀਂ ਆਪਣੇ rewalsar ਆਓ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ ਇੱਥੇ। ਸੋ ਇਸ ਪਾਸੇ ਸਾਰਾ ਏਰੀਆ ਦਿਖਾ ਦਿਓ ਸਾਰਾ, ਇੱਧਰ ਵੀ ਸਾਰੇ। ਚਲੋ ਅੰਦਰੋਂ ਹੁਣ ਤੁਹਾਨੂੰ ਮੋਨੈਸਟਰੀ ਦੇ ਦਰਸ਼ਨ ਕਰਵਾਤੇ ਤੇ ਹੁਣ ਆਪਾਂ ਬਾਹਰ ਚੱਲਦੇ ਹਾਂ। ਬਾਹਰੋਂ ਸਟੈਚੂ ਜਿਹੜੇ ਹੈਗੇ ਆ ਬਾਹਰੋਂ ਦਿਖਾਉਂਦੇ ਕਿ ਕਿੰਨੀ ਹਾਈਟ ਹੈਗੀ ਹੈ ਤੇ ਉਹਦੇ ਬਾਰੇ ਕੁਝ ਲਿਖਿਆ ਤਾਂ ਉਹਦੇ ਬਾਰੇ ਜਾਣਕਾਰੀ ਵੀ ਤੁਹਾਨੂੰ ਦਿੰਦੇ ਹਾਂ। ਫਿਲਹਾਲ ਅਸੀਂ ਮੱਥਾ ਟੇਕ ਲਿਆ ਤੇ ਆਪਾਂ ਬਾਹਰ ਚੱਲਦੇ ਹਾਂ। ਇਹ ਅਸੀਂ ਦਰਸ਼ਨ ਕਰੇ ਜੀ ਹੁਣ ਅੰਦਰ ਮੋਨੈਸਟਰੀ ਦੇ। ਹੁਣ ਅਸੀਂ ਸਟੈਚੂ ਦੇ ਜਿਹੜੇ ਉੱਪਰ ਜਾ ਰਹੇ ਹਾਂ ਤੇ ਇਧਰੋਂ ਹੀ ਪੌੜੀਆਂ ਦਾ ਰਸਤਾ ਜਿਹੜਾ ਇਧਰੋਂ ਜਾਊਗਾ। ਚੱਲੀਏ ਫਿਰ। ਆ ਪੂਰਾ ਵਿਊ ਹੈ ਜੀ। ਇਹ ਸਟੈਚੂ ਬਣਿਆ ਗੁਰੂ ਪਦਮਾਸੰਭਵਾ ਜੀ ਦਾ ਤੇ ਹੁਣ ਅਸੀਂ ਪਰਿਕਰਮਾ ਵੀ ਕਰਦੇ ਹਾਂ ਤੇ ਕੁਝ ਵੀਡੀਓ ਸ਼ਾਟ ਵੀ ਲੈਂਦੇ ਹਾਂ। ਇਹ ਲੋਟਸ ਲੇਕ, ਉੱਥੇ ਅਸੀਂ ਰੁਕੇ ਸੀ ਇਸ ਜਗ੍ਹਾ ਤੇ, ਤੇ ਉਹ ਗੁਰਦੁਆਰਾ ਸਾਹਿਬ ਸਾਹਮਣੇ ਸੁਸ਼ੋਭਿਤ ਨਿਸ਼ਾਨ ਸਾਹਿਬ ਸਾਹਮਣੇ ਇੱਥੇ ਜਿੱਥੇ ਮੇਰੀ ਫਿੰਗਰ ਹੈ। ਇਹ ਨਾਲ ਨਾਲ ਜਦੋਂ ਪਰਿਕਰਮਾ ਕਰਦੇ ਆ ਪੂਰੀ ਲੇਕ ਦੀ ਤੇ ਏਦਾਂ ਇੱਥੋਂ ਸ਼ੁਰੂ ਕਰਦੇ ਅਸਲ 'ਚ ਏਦਾਂ ਰਾਉਂਡ ਲਾ ਕੇ ਪੂਰਾ ਤੇ ਇੱਥੇ ਪਰਿਕਰਮਾ ਫਿਰ ਸਮਾਪਤ ਕਰਦੇ ਆ। ਬਹੁਤ ਦਿਨ ਤੇ ਸ਼ਾਮੀ ਕਾਫੀ ਰੌਣਕ ਰਹਿੰਦੀ ਹੈ ਇਸ ਏਰੀਏ ਦੇ ਵਿੱਚ। ਤੇ ਆਹ ਪਿੱਛੇ ਸਟੈਚੂ ਹੈ ਜੀ ਪੂਰਾ। ਸੋ ਇਹ ਸੀ ਜੀ ਇਹਦਾ ਸਟੈਚੂ ਬਣਿਆ ਹੈ ਗੁਰੂ ਪਦਮਾਸੰਭਵ ਉਹਨਾਂ ਦਾ। ਤੇ ਆਹ ਪਿੱਛੇ ਤੁਸੀਂ ਦੇਖਿਆ, ਤੁਹਾਨੂੰ ਦਰਸ਼ਨ ਕਰਵਾਏ। ਅੱਗੇ ਚੱਲਦੇ ਜੀ, ਨੈਣਾ ਦੇਵੀ ਟੈਂਪਲ ਇੱਕ ਲੇਕ ਹੈ ਤੇ ਜੋ ਕੇਵਸ ਹੈ ਇਸ ਸਟੈਚੂ ਨਾਲ ਰਿਲੇਟਡ ਤੇ ਗੁਰੂ ਪਦਮਾ ਸਾਹਿਬ ਨਾਲ ਰਿਲੇਟਡ ਇੱਕ ਹਿਸਟਰੀ ਹੈ ਉੱਪਰ ਜਿਹੜੀ ਕੇਵਸ ਬਣੀ ਹੋਈ ਹੈ, ਉੱਥੇ ਹੁਣ ਆਪਾਂ ਚੱਲਦੇ ਹਾਂ।
ਵਾਹਿਗੁਰੂ
ਲਓ ਜੀ, ਲੰਬੀਆਂ ਉੱਚੀਆਂ ਚੜ੍ਹਾਈਆਂ ਚੜ੍ਹਦੇ ਪਹੁੰਚ ਗਏ ਜੀ ਕੁੰਤੀਸਰ ਲੇਕ। ਤੇ ਇੱਥੇ ਪਹੁੰਚੇ, ਗਰਮੀ ਬੜੀ ਜ਼ਿਆਦਾ, ਪਹਿਲਾਂ ਕੋਈ ਠੰਡਾ ਠੁੰਡਾ ਪੀਂਦੇ ਹਾਂ, ਉਹ ਤੋਂ ਬਾਅਦ ਫਿਰ ਤੁਹਾਨੂੰ ਜਿਹੜੀ ਅੱਜ ਦੀ ਦੂਜੀ ਡੈਸਟੀਨੇਸ਼ਨ ਆ ਉਹ ਦਿਖਾਉਂਦੇ ਹਾਂ, ਕੁੰਤੀਸਰ ਲੇਕ। ਬਹੁਤ ਥੱਲਿਓਂ ਆਏ ਹਾਂ, ਇਹ ਰੋਡ ਕੋਈ ਪਿੰਡ ਨੂੰ ਜਾ ਰਿਹਾ ਰਸਤਾ ਕਿਸੇ, ਅਸੀਂ ਪਰ ਉੱਪਰਲੇ ਪਾਸੇ ਜਾਣਾ। ਸਾਈਡ ਤੇ ਗੱਡੀਆਂ ਲਾਈਆਂ, ਇੱਥੇ ਇੱਕ ਦੁਕਾਨ ਹੈ, ਉਹ ਤੋਂ ਪਤਾ ਕਰਿਆ, ਇਹ ਮੰਦਿਰ ਹੈ ਸਾਹਮਣੇ, ਮੰਦਿਰ ਦੀ ਬੈਕ ਸਾਈਡ ਤੇ ਹੀ ਕੁੰਤੀਸਰ ਲੇਕ ਹੈ। ਤੇ ਉੱਥੇ ਫਿਰ ਤੁਹਾਨੂੰ ਲੈ ਚੱਲਦੇ ਹਾਂ। ਫਿਰ ਫਿਲਹਾਲ ਥੋੜ੍ਹਾ ਪਾਣੀ ਪੂਣੀ ਪੀਂਦੇ ਹਾਂ ਤੇ ਗਰਮੀ ਬਹੁਤ ਜ਼ਿਆਦਾ ਹੈ। ਇੱਕ ਪੱਕਾ ਰਸਤਾ ਬਣਾਇਆ ਹੋਇਆ ਜੀ ਥੱਲੇ ਲੇਕ ਵੱਲ ਜਾਣ ਵਾਸਤੇ। ਅਸੀਂ ਉੱਪਰ ਜਿਹੜੀ ਦੁਕਾਨ ਸੀ ਉਹਨਾਂ ਤੋਂ ਪਤਾ ਕੀਤਾ ਤੇ ਕਾਫੀ ਸਾਲ ਦੇ ਵਿੱਚ ਇੱਥੇ ਕੋਈ ਮੇਲਾ ਵਗੈਰਾ ਵੀ ਲੱਗਦਾ, ਉਦੋਂ ਬੜਾ ਇਕੱਠ ਹੁੰਦਾ ਉਰੇ। ਇਹ ਨਾਲ ਨਾਲ ਇੱਕ ਮੰਦਿਰ ਬਣਿਆ ਹੈ, ਮੰਦਿਰ ਸ਼ਾਇਦ ਬਾਅਦ ਚ ਬਣਿਆ ਹੋਇਆ। ਤੇ ਇਹਦੇ ਬਿਲਕੁਲ ਸਾਹਮਣੇ, ਆਹ ਸਾਹਮਣੇ ਪਹਿਲਾ ਜਿਹੜਾ ਵਿਊ ਹੈ ਇਹ ਕੁੰਤੀਸਰ ਲੇਕ ਦਾ। ਇਹਦੇ ਇਤਿਹਾਸ ਬਾਰੇ ਫਿਰ ਮੈਂ ਅੱਗੇ ਦੱਸਾਂਗਾ। ਇਹ ਸਾਰਾ ਵਿਊ ਹੈ ਜੀ ਇਸ ਸੋਹਣੀ ਲੇਕ ਤੇ ਰਮਣੀਕ ਸਥਾਨ ਦਾ। ਤੇ ਸਾਹਮਣੇ ਕੋਈ ਹੋਟਲ ਵਗੈਰਾ ਬਣਿਆ ਹੋਇਆ ਹੈ ਤੇ ਨਾਲ ਨਾਲ ਇਹਦੇ ਸਾਰਾ ਇਹ ਜੰਗਲੀ ਏਰੀਆ ਹੈ, ਉਹ ਸਾਹਮਣੇ ਹੋਟਲ ਹੈ।
ਇਸ ਲੇਕ ਦੇ ਇਤਿਹਾਸ ਬਾਰੇ ਹੈ ਕਿ ਜਦੋਂ ਪਾਂਡਵਾਂ ਨੂੰ ਅਗਿਆਤਵਾਸ ਸੀ, ਵਨਵਾਸ ਕੀਤਾ ਹੋਇਆ ਸੀ, ਤਾਂ ਉਹ ਕੌਰਵਾਂ ਤੋਂ ਬਚਦੇ ਬਚਾਉਂਦੇ ਇਹਨਾਂ ਪਹਾੜਾਂ ਦੇ ਵਿੱਚੋਂ ਸਫ਼ਰ ਕਰਦੇ ਰਹੇ ਤੇ ਆਪਣਾ ਜਿਹੜਾ ਜੀਵਨ ਬਸਰ ਕਰਦੇ ਰਹੇ। ਜਦੋਂ ਇੱਥੋਂ ਲੰਘੇ ਪੰਜੇ ਪਾਂਡਵ ਤੇ ਮਾਤਾ ਕੁੰਤੀ ਵੀ ਉਹਨਾਂ ਦੇ ਨਾਲ ਸੀ, ਤਾਂ ਮਾਤਾ ਕੁੰਤੀ ਨੂੰ ਇੱਥੇ ਪਿਆਸ ਲੱਗੀ ਤੇ ਯੁਧਿਸ਼ਠਰ ਨੇ ਅਰਜੁਨ ਨੂੰ ਫਿਰ ਕਿਹਾ ਤੇ ਅਰਜੁਨ ਨੇ ਆਪਣੇ ਇੱਥੇ ਤੀਰ ਮਾਰ ਕੇ ਇੱਥੋਂ ਇੱਕ ਪਾਣੀ ਦਾ ਚਸ਼ਮਾ ਜਿਹੜਾ ਉਹ ਪ੍ਰਗਟ ਕੀਤਾ। ਸੋ ਇਸੇ ਜੇ ਪਾਣੀ ਦੇ ਚਸ਼ਮੇ ਨਾਲ ਇਹ ਜਿਹੜੀ ਝੀਲ ਬਣੀ ਹੋਈ ਹੈ ਤੇ ਲੋਕੀ ਆਉਂਦੇ ਇੱਥੇ ਦੇਖ ਕੇ ਜਾਂਦੇ, ਕਈ ਪੂਜਾ ਵੀ ਕਰਦੇ ਆ। ਤੇ ਬੱਚੇ ਪਰਲੇ ਪਾਸੇ ਨਹਾ ਵੀ ਰਹੇ ਸੀ, ਸ਼ਾਇਦ ਉਹ ਪਿੱਛੇ ਜਿਹੜਾ ਪਿੰਡ ਹੈ ਉਸ ਪਿੰਡ ਦੇ ਉਹ ਬੱਚੇ ਨੇ। ਸੋ ਇਹ ਸੀ ਇਸ ਲੇਕ ਦਾ ਇਤਿਹਾਸ। ਪਿੱਛੇ ਵੀ ਚੱਲਾਂਗੇ, ਪਿੱਛੇ ਮਾਤਾ ਨੈਣਾ ਦੇਵੀ ਦਾ ਮੰਦਿਰ ਵੀ ਹੈ ਤੇ ਇੱਕ ਕੇਵਸ ਵੀ ਹੈ, ਜਿਹੜੇ ਬੁੱਧਿਸਟ ਗੁਰੂ ਪਦਮਾਸੰਭਾ ਉਹਨਾਂ ਨਾਲ ਰਿਲੇਟਡ ਤੇ ਮੰਡੀ ਦੇ ਜਿਹੜਾ ਰਾਜਾ ਸੀ ਉਹਨਾਂ ਦੇ ਬੇਟੀ ਨਾਲ ਰਿਲੇਟਡ ਉਹ ਜਿਹੜੀ ਹੈਗੀ ਹੈ ਆਪਣੀ ਕੇਵ ਬਣੀ ਹੋਈ ਹੈ। ਉਹਨਾਂ ਨੇ ਉੱਥੇ ਤਪੱਸਿਆ ਕਰੀ ਤੇ ਉਹ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਉੱਥੇ ਜਾ ਕੇ ਦਵਾਂਗੇ। ਫਿਲਹਾਲ ਇਸ ਲੇਕ ਦਾ ਆਪਾਂ ਵਿਊ ਕੈਪਚਰ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਅੱਗੇ ਚੱਲਾਂਗੇ ਕੇਵਸ ਵੱਲ ਤੇ ਨੈਣਾ ਦੇਵੀ ਮਾਤਾ ਟੈਂਪਲ ਵੱਲ। ਇਹ ਹੈ ਜੀ ਝੀਲ ਦਾ ਵਿਊ, ਸਾਰੇ ਪਾਸੇ ਪਰਿਕਰਮਾ ਵੀ ਬਣੀ ਹੋਈ ਹੈ ਤੇ ਇਧਰੋਂ ਲੋਕੀ ਪੂਰੀ ਪਰਿਕਰਮਾ ਕਰਦੇ ਆ। ਅੱਜ ਗਰਮੀ ਹੈ, ਟਾਈਮ ਨਹੀਂ ਹੈ ਸਾਡੇ ਕੋਲ, ਅੱਗੇ ਵੀ ਜਾਣਾ ਸੀ, ਮੁੜ ਕੇ ਸਾਂਝ ਵੈਲੀ ਅੱਜ ਪਹੁੰਚਣਾ ਸ਼ਾਮੀ। ਸੋ ਇਸ ਕਰਕੇ ਤੁਹਾਨੂੰ ਮੈਂ ਇੱਧਰੋਂ ਹੀ ਵਿਊ ਦਿਖਾਣਾ ਜਿਹੜੀ ਲੇਕ ਹੈਗੀ ਹੈ ਉਹਦਾ। ਇੱਥੇ ਲੋਕੀ ਆ ਪੂਜਾ ਦਾ ਸਮਾਨ ਪਿਆ ਤੇ ਇੱਥੇ ਪੂਜਾ ਵਗੈਰਾ ਵੀ ਕਰਕੇ ਜਾਂਦੇ ਨੇ। ਆ ਫਿਲਹਾਲ ਬੱਚੇ ਇੰਜੋਏ ਕਰਦੇ ਨੇ ਇਸ ਝੀਲ ਤੇ। ਮੱਛੀਆਂ ਵੀ ਹੈਗੀਆਂ ਨੇ ਇਹਦੇ 'ਚ, ਆ ਮੱਛੀਆਂ ਬਹੁਤ ਨੇ ਝੀਲ ਦੇ ਵਿੱਚ ਇਹ ਸਾਰੀਆਂ।
ਕਿਹੜੀ?
ਕਿੰਨੇ ਸਾਲ ਪੁਰਾਣੀ ਹੈ ਭਾਈ?
ਇਹ ਤਾਂ ਬੜੀ ਸਾਲ ਪੁਰਾਣੀ ਹੈ ਇਹ ਤਾਂ।
ਇਹ ਤਾਂ ਪਾਂਡਵ ਕੇ ਟਾਈਮ ਕੀ ਹੈ।
ਹਾਂ, ਦੁਆਪਰ ਯੁੱਗ। ਹਮ, ਇਹ ਸਾਰੀ ਝੀਲ ਦਾ ਵਿਊ ਹੈ ਇੱਥੋਂ ਦੇਖਿਆ ਤੇ ਉਹ ਬੱਚੇ ਸਾਹਮਣੇ ਜਿਹੜੇ ਉਹ ਨਹਾ ਰਹੇ ਨੇ। ਇਹ ਸਾਹਮਣੇ ਬੱਚੇ ਉਹ ਕੁਛ ਨਹੀਂ ਕਹਿੰਦੇ ਬੇਟੇ, ਕੁਛ ਨਹੀਂ ਕਹਿੰਦੇ। ਦੇਖੋ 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 ਕੀ ਕਰਦੀਆਂ ਨੇ ਇਹ। ਉਹ ਆ ਗਿਆ, ਉਹ ਆ ਗਿਆ,
ਪਾਣੀ ਮਾਰ ਕੇ ਗਈ।
ਉਹ ਆ ਗਿਆ। ਉਹ ਕੁਛ ਨਹੀਂ ਕਹਿੰਦੇ ਪੁੱਤਰ, ਕੁਛ ਨਹੀਂ ਕਹਿੰਦੀਆਂ।
ਨਹੀਂ ਪਾਪਾ, ਉਹ ਡੰਡਾ ਖਿੱਚਦੀ ਹੈ ਨਾ, ਤਾਂ ਖਿੱਚਣਾ ਪੈਂਦਾ ਡੰਡਾ ਵੀ।
ਡੰਡਾ ਖਿੱਚਦੀਆਂ। ਆਹ ਦੇਖੋ, ਉਹ ਦੇਖੋ ਕਿੰਨੀਆਂ ਸਾਰੀਆਂ ਨਾ।
ਸੀਰਤ।
ਕਾਕੂ ਓਏ, ਕਾਕੂ ਓਏ, ਹੈ ਕੌਣ ਕਾਕੂ?
ਚਲੋ ਜੀ, ਸਾਰਿਆਂ ਨੇ ਲੇਕ ਵਗੈਰਾ ਦੇਖ ਲਈਏ ਤੇ ਹੁਣ ਚੱਲਦੇ ਆ ਫਿਰ ਅੱਗੇ।
ਚਲੇ।
ਹਾਂਜੀ,
ਚਲੀਏ ਅੱਗੇ। ਕਿੱਦਾਂ ਲੱਗਿਆ?
ਬਹੁਤ ਵਧੀਆ। ਮੌਸਮ ਚੇਂਜ ਹੋ ਗਿਆ ਇੱਕਦਮ।
ਹਾਂ, ਬੱਦਲਵਾਈ ਹੋ ਗਈ, ਹੋ ਸਕਦਾ ਹੈ ਮੀਂਹ ਆ ਜਾਵੇ ਤੇ ਮੌਸਮ ਠੰਡਾ ਹੋ ਜਾਵੇ।
ਨੱਪ ਦੀ ਨਿਸ਼ਾਨੀ ਲਗਾ ਕੇ ਜਾ, ਨਿਸ਼ਾਨੀ ਲਗਾ ਕੇ ਜਾ।
ਨਹੀਂ, ਮਾਂ ਨਹੀਂ ਜਾਣਾ।
ਇਸ ਪਾਸੇ ਬੱਦਲਵਾਈ ਦੇ ਆਸਾਰ ਹੈਗੇ ਆ। ਕੇਵ ਦੇ ਨੇੜੇ ਅਸੀਂ ਪਹੁੰਚ ਗਏ। ਇਸ ਪਾਸੇ ਕੇਵ ਦੇ ਫਿਰ ਬਾਅਦ ਚ ਜਾਂਦੇ ਹਾਂ। ਫਿਲਹਾਲ ਇਹ ਥੱਲੇ ਪੁਰਾਣੇ ਫਲੈਗ ਜਿਹੜੇ ਲੱਗੇ ਆ, ਪ੍ਰੇਅਰ ਫਲੈਗ ਜਿਹਨਾਂ ਨੂੰ ਕਹਿੰਦੇ ਆ, ਉਹ ਥੱਲੇ ਲੱਗੇ ਆ ਤੇ ਅਸੀਂ ਉਧਰ ਜਾ ਰਹੇ ਹਾਂ। ਹੁਣ ਮੌਸਮ ਬੜਾ ਵਧੀਆ ਹੋ ਗਿਆ, ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ, ਉੱਤੇ ਬੱਦਲ ਹੋਏ ਆ ਸਾਰੇ।
ਪਾਣੀ।
ਇਹ ਜੀ ਪ੍ਰੇਅਰ ਫਲੈਗ ਲੱਗੇ ਹੋਏ ਨੇ ਕਿਉਂਕਿ ਬੁੱਧਿਸਟ ਇੱਥੇ ਸਾਰਾ rewalsar ਕਰਕੇ ਇੱਥੇ ਬੜਾ ਪ੍ਰਭਾਵ ਹੈ। ਉੱਤੇ ਉਹ ਪਹਾੜ ਦੇ ਉੱਤੇ ਅਸੀਂ ਜਾਵਾਂਗੇ, ਉੱਥੇ ਉਹ ਕੇਵ ਨੇ ਜਿੱਥੇ ਮੰਡੀ ਦੇ ਰਾਜੇ ਜਿਹੜੇ ਰਾਜਾ ਸੀ, ਉਹਨਾਂ ਦੀ ਲੜਕੀ ਨੇ ਉੱਥੇ ਤਪੱਸਿਆ ਕਰੀ ਤੇ ਗੁਰੂ padmasambhava ਦੇ ਦਰਸ਼ਨ ਪਾਏ। ਸੋ ਬੜਾ ਪੀਸਫੁਲ ਏਰੀਆ, ਪਾਈਨ ਟਰੀਜ਼ ਲੱਗੇ ਹੋਏ ਨੇ ਸਾਰੇ, ਪਾਈਨ ਟਰੀਜ਼ ਦੇ ਦਰਖਤ ਨੇ। ਪਹਿਲਾਂ ਬੜੀ ਗਰਮੀ ਸੀ, ਹੁਣ ਮੌਸਮ ਇੱਕੋ ਦਮ ਠੰਡਾ ਹੋ ਗਿਆ। ਤੇ ਆ ਪੌੜੀਆਂ ਕਿਸੇ ਨੇ ਆਪਣੀ ਕਿਸੇ ਨੇ ਬਣਾਈਆਂ ਸੀ ਉੱਪਰ ਚੜ੍ਹਨ ਵਾਸਤੇ, ਉੱਤੇ ਜਾਣ ਵਾਸਤੇ। ਤੇ ਬੜਾ ਵਧੀਆ ਇਹ ਏਰੀਆ ਸਾਰਾ।
ਬੱਦਲਾਂ ਦੀ ਗਰਜ ਪੈ ਰਹੀ ਹੈ ਉੱਪਰ, ਬੱਦਲ ਪੂਰੇ, ਬੱਚੇ ਇੰਜੋਏ ਕਰ ਰਹੇ ਨੇ ਪੂਰੇ। ਇੱਥੇ ਲਾਏ ਨੇ ਲੋਕਾਂ ਨੇ ਆਪਣੀ ਸ਼ਰਧਾ ਭਾਵਨਾ ਦੇ ਅਕੋਰਡਿੰਗ ਇੱਥੇ ਸਾਰੇ ਇਹ ਜਿਹੜੇ ਪੂਰੇ ਪ੍ਰੇਅਰ ਫਲੈਗ ਹੈ ਉਹ ਲਾਏ ਹੋਏ ਨੇ। ਇਹ ਪਹਾੜੀ ਹੈ, ਇੱਥੇ ਸਾਰੇ ਪ੍ਰੇਅਰ ਫਲੈਗ ਨੇ ਕਿਉਂਕਿ ਉੱਪਰ ਜਿਹੜੀਆਂ ਕੇਵਸ ਨੇ ਜਿੱਥੇ ਆਪਣੇ rewalsar ਨਾਲ ਰਿਲੇਟਡ ਨੇ, ਉਹ rewalsar ਜਿਹੜੀ ਲੇਕ ਹੈ, ਲੋਟਸ ਲੇਕ, ਉਹਦੇ ਨਾਲ ਰਿਲੇਟਡ ਨੇ। ਤੇ ਬੜਾ ਸੋਹਣਾ ਮਾਹੌਲ ਹੋ ਗਿਆ, ਹਵਾ ਠੰਡੀ ਠੰਡੀ ਚੱਲ ਰਹੀ ਹੈ, ਬੱਦਲ ਹੋ ਗਏ ਨੇ ਉੱਪਰ ਅਸਮਾਨ ਤੇ ਬੱਦਲ ਨੇ, ਬੱਦਲ ਗਰਜ ਰਹੇ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਹੈ। ਤੇ ਬੜਾ ਵਧੀਆ ਮੌਸਮ। ਪਹਿਲਾਂ ਗਰਮੀ ਸੀ, ਗਰਮੀ 'ਚ ਥੋੜਾ ਜਿਹਾ ਮੁਸ਼ਕਲ ਹੋ ਰਿਹਾ ਸੀ, ਪਰ ਹੁਣ ਸੋਹਣਾ ਲੱਗ ਰਿਹਾ। ਇਸ ਤੋਂ ਬਾਅਦ ਅਸੀਂ ਨੈਣਾ ਦੇਵੀ ਟੈਂਪਲ ਜਾਵਾਂਗੇ ਅੱਗੇ ਜਾ ਕੇ। ਇਹ ਟੋਟਲੀ ਚੜ੍ਹਾਈ ਹੈ, ਉਹ ਥੋੜਾ ਜਿਹਾ ਅੱਗੇ ਰਹਿ ਗਿਆ ਟੈਂਪਲ, ਟੋਟਲੀ ਚੜ੍ਹਾਈ ਹੈ ਤੇ ਬੜਾ ਛੋਟਾ ਰਸਤਾ ਹੈ। ਬੜੇ ਮਤਲਬ ਪਹਿਲੇ ਤਕਰੀਬਨ ਪਹਿਲੇ ਜਾਂ ਦੂਜੇ ਗੇਅਰ ਤੇ ਗੱਡੀ ਉੱਤੇ ਜਾਂਦੀ ਹੈ। ਤੇ ਸੋ ਜੇ ਕਿਤੇ ਆਣਾ ਹੋਵੇ ਤਾਂ ਆਪਣਾ rewalsar ਤੋਂ ਟੈਕਸੀ ਕਰਕੇ ਫਿਰ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਆ ਬਾਰਿਸ਼ ਹੋ ਰਹੀ ਹੈ ਜੀ, ਅਸੀਂ ਬੈਠੇ ਅੰਦਰ ਗੱਡੀ 'ਚ ਤੇ ਬੜਾ ਵਧੀਆ ਮੌਸਮ ਹੋ ਗਿਆ। ਬਹਾਨੇ ਨਾਲ ਗੱਡੀ ਵੀ ਮਿੱਟੀ ਮਿੱਟੀ ਹੋ ਗਈ ਸੀ, ਅੱਜ ਗੱਡੀ ਵੀ ਧੋ ਹੋ ਜਾਂਦੀ ਹੈ ਤੇ ਰਸਤੇ 'ਚ ਵੀ ਜਿਹੜੀ ਧੂੜ ਉੱਡਦੀ ਹੈ ਉਹ ਵੀ, ਉਹ ਤੋਂ ਵੀ ਰਾਹਤ ਮਿਲੂਗੀ। ਮੌਸਮ ਬੜਾ ਵਧੀਆ ਹੋ ਗਿਆ, ਬੜੀ ਠੰਡੀ ਹਵਾ ਚੱਲ ਰਹੀ ਹੈ। ਥੱਲੇ ਤਾਂ ਬੜੀ ਗਰਮੀ ਸੀ, ਤੁਹਾਨੂੰ ਆਵਾਜ਼ ਆ ਰਹੀ ਹੈ ਮੀਂਹ ਦੀ, ਮੀਂਹ ਪੈ ਰਿਹਾ ਬੜੀ ਜ਼ੋਰਾਂ ਦਾ, ਮੌਸਮ ਠੰਡਾ, ਵਿੱਚ ਵਿੱਚ ਔਲੇ ਵੀ ਪੈ ਰਹੇ ਆ, ਔਲੇ ਵੀ ਪੈਣੇ ਸ਼ੁਰੂ ਹੋ ਗਏ। ਆਹ ਦੇਖੋ ਸਾਰੇ ਇੱਧਰ ਪ੍ਰੇਅਰ ਫਲੈਗ ਲੱਗੇ ਨੇ ਸਾਰੇ। ਆ ਪਿੱਛੇ ਪਿੱਛੇ ਮੇਰੇ ਗੁਫਾ ਹੈ, ਉੱਪਰ ਅਸੀਂ ਜਾਵਾਂਗੇ, ਹਲੇ ਮੀਂਹ ਹਟਦਾ ਤਾਂ ਫਿਰ ਜਾਵਾਂਗੇ। ਆ ਬੜਾ ਸੋਹਣਾ ਮੌਸਮ ਹੋ ਗਿਆ। ਆਹ ਦੇਖੋ ਕਿੱਦਾਂ ਬਾਰਿਸ਼ ਹੋ ਰਹੀ ਹੈ ਤੇ ਔਲੇ ਪੈ ਰਹੇ ਨੇ, ਔਲੇ ਪੈਣੇ ਸ਼ੁਰੂ ਹੋ ਗਏ ਨੇ, ਬੜਾ ਵਧੀਆ ਮੌਸਮ ਹੋ ਗਿਆ। ਆਹ ਸੜਕ ਤੇ ਔਲੇ ਪੈ ਰਹੇ ਨੇ, ਆਹ ਦਿਖਾਈ ਦੇ ਰਿਹਾ। ਬਾਰਿਸ਼ ਦਾ ਆਨੰਦ ਲੈ ਰਹੇ ਹਾਂ ਜੀ ਪੂਰਾ। ਮੀਂਹ ਪੈ ਰਿਹਾ ਬੜੀ ਜ਼ੋਰ ਦੀ, ਤੁਹਾਨੂੰ ਬਾਰਿਸ਼ ਦੀ ਔਲੇ ਪੈਣ ਦੀ ਆਵਾਜ਼ ਸੁਣਾਈ ਦੇ ਰਹੀ ਹੋਣੀ ਹੈ। ਮੈਂ ਤੁਹਾਨੂੰ ਇੱਧਰ ਵੀ ਦਿਖਾਣਾ, ਆ ਪਿੱਛੇ ਆ ਖਿੜਕੀ ਦੇ ਔਲੇ, ਸ਼ੀਸ਼ੇ ਠੰਡੇ ਹੋ ਗਏ। ਦਿਨੇ ਇੰਨੀ ਗਰਮੀ ਸੀ, ਆ ਹੁਣ ਪੂਰੀ ਗੱਡੀ ਠੰਡੀ ਹੋ ਗਈ ਹੈ। ਆ ਬਾਰਿਸ਼ ਦੀਆਂ ਬੂੰਦਾਂ, ਆਹਾ ਹਾ ਹਾ, ਠੰਡੇ ਠੰਡੇ ਸ਼ੀਸ਼ੇ ਠੰਡੇ ਹੋ ਗਏ। ਜਿੱਦਾਂ ਬਰਫ਼ ਹੁੰਦੀ ਹੈ ਨਾ, ਏਦਾਂ ਦੇ ਸ਼ੀਸ਼ੇ ਬਿਲਕੁਲ ਠੰਡੇ ਲੱਗਣ ਲੱਗ ਗਏ। ਤੇ ਅਸੀਂ ਫਿਲਹਾਲ ਹੁਣ ਸ਼ੀਸ਼ੇ ਵਗੈਰਾ ਸਾਫ਼ ਕਰਦੇ ਹਾਂ, ਫਿਰ ਅੱਗੇ ਚੱਲਦੇ ਹਾਂ।